ਏ ਆ ਦੇਖ ਲੋ ਮਿੱਤਰੋ ਤਿਆਰ ਦੁੱਧ ਵਾਲੀ ਜਿਹੜੀ ਮੱਝ ਹੈਗੀ ਇਹ ਨਾ ਇਹ ਚੈੱਕ ਕਰ ਲੋ ਲੇਵੇਣਗਾ ਹਣ ਆ ਦੋਨੇ ਮੇਲੇ ਨੂੰ ਤਿੰਨੇ ਜਾਨਵਰ ਚਾਰ ਹੋ ਰਹੇ ਨੇ ਠੀਕ ਹੈ ਛਟਾ ਠੀਕਾਣਾ ਤੇ ਕੋਈ ਥਾਂ ਤੇ ਦੁੱਧ ਬਾਦ ਘਾਟ ਹੋਵੇ ਠੀਕ ਹੈ ਨਾ ਜਿਹੜਾ ਯਾਰ ਸ਼ੌਣਾ ਹੁੰਦਾ ਸ਼ੌਣਾ ਦਾ ਸ਼ੌਣ ਨਹੀਂ ਰਹਿੰਦਾ ਹਨਾ ਠੀਕ ਹੈ ਹੁਣ ਨਮਾਉਣ ਨੇ ਵੀ ਆਪਾਂ ਸਪਲਾਈਆਂ ਕਰੀ ਚੱਲੀਏ ਹਨਾ ਨਮਾ ਕੇ ਉਹ ਲਾ ਕੇ ਉਹ ਚੀਜ਼ ਦਾ ਨਹੀਂ ਕੋਈ ਹੋਣਾ ਨਹੀਂ ਹੁਣ ਇਹ 16 ਲੀਟਰ ਦੁੱਧ ਤਿਆਰ ਆ ਤੇ ਮੂਹ ਦੀ ਜਿਹੜੀ ਹੈਗੀ ਭਾਈ ਤਰੀਕਾ ਠੀ ਸੋਹਣੀ ਆ ਹਾਂਜੀ ਅੱਸੀ ਕੱਲ੍ਹ ਦੋਸਤੋ ਬਾਬਾ ਸਵਾਗਤ ਕਰਦੇ ਆ ਮਿੱਤਰੋ ਤੇ ਅੱਜ ਨਾ ਆਪਾਂ ਸੀਰੇ ਕੋਲੇ ਪਹੁੰਚੇ ਹੋਏ ਹਾਂਗੇ ਬਾਈ ਸੀਰੇ ਦਾ ਪਿੰਡ ਮਿੱਤਰੋ ਫਤੇਗੜ ਛੰਨਾ ਅੱਜ ਨਾ ਮਿੱਤਰੋ ਬਹੁਤੇ ਭਰਾ ਕਹਿੰਦੇ ਹੁੰਦੇ ਆ ਵੀ ਕੋਈ ਤਿਆਰ ਦੁੱਧ ਵਾਲੀ ਮੱਝ ਹੋਵੇ ਇੱਕ ਤਾਂ ਸਾਹਮਣੇ ਸਾਨੂੰ ਤਿਆਰ ਦੁੱਧ ਵਾਲੀ ਮੱਝ ਤੇ ਇੱਕ ਦਿਖਾ ਦਾਂਗੇ ਸਾਹਮਣੇ ਖੜੀ ਜਿਹੜੀ ਜਰਸੀ ਗਾਂ ਦੋਦੰਤ ਇਹਨਾਂ ਤੋਂ ਇਲਾਵਾ ਮੈਂ ਨਾ ਤੁਹਾਨੂੰ ਪਸੂ ਸਾਰੇ ਦਿਖਾ ਦੂੰ ਬਾਈ ਸੀਰੇ ਦੇ ਇਧਰਲੇ ਪਾਸੇ ਨਾ ਇੱਕ ਬਾਈ ਕੋਲੇ ਨਾ ਆਹ ਦੇਖ ਲਓ ਹੁਣ ਟੇਡੇ ਕੱਟ ਜੇ ਦੇ ਵਿੱਚ ਨਾ ਇੱਕ ਬਾਈ ਕੋਲੇ ਆਹ ਝੋਟੀ ਆ ਨਾਲ ਇਹ ਵੀ ਦੇਣੀ ਆ ਇਹ ਤੁਸੀਂ ਦੇਖ ਲਓ ਵੀ ਕਿਹੜੀ ਨਸਲ ਆ ਨੀਲੀ ਰਾਵੀ ਦੀ ਨਸਲ ਦੇ ਵਿੱਚ ਪੈਂਦੀ ਹੈ ਕਿ ਰਾਵੀ ਚ ਪੈਂਦੀ ਹੈ ਕਿ ਨੀਲੇ ਚ ਤੁਸੀਂ ਚੈੱਕ ਕਰ ਲਓ ਬਾਕੀ ਇਧਰਲੇ ਪਾਸੇ ਹੋਰ ਪਸ਼ੂ ਜਿਹੜੇ ਹੈਗੇ ਨਾ ਬਾਈ ਦੇ ਘਰੇ ਰੱਖੇ ਹੋਏ ਉਹ ਤੁਹਾਨੂੰ ਪਤਾ ਹੀ ਹੈ ਗਿਣਤੀ ਜਿਹੜੀ ਹੈਗੀ ਆ ਉਹ ਬਾਈ ਕੋਲੇ ਬਹੁਤ ਜਿਆਦੇ ਚੰਗੀ ਗਿਣਤੀ ਦੇ ਵਿੱਚ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ ਬਾਕੀ ਲੰਮੀ ਨਿਗਾਹ ਮਾਰ ਲਓ ਤਾਂ ਤੁਸੀਂ ਉਹ ਦੇਖ ਲਓ ਵੀ ਲੰਮੀ ਨਿਗਾਹ ਸਾਰਾ ਜਿਹੜਾ ਭਾਂਡਾ ਜਿਹੜਾ ਹੈਗਾ ਨਾ ਮੱਝਾਂ ਤੇ ਗਾਵਾਂ ਦੇ ਨਾਲ ਜਿਹੜਾ ਹੈਗਾ ਭਰਿਆ ਹੋਇਆ ਮਿੱਤਰੋ ਇਹ ਇਧਰ ਜਿਹੜਾ ਹੈਗਾ ਤੁਸੀਂ ਇਹ ਦੇਖ ਲਓ ਵੀ ਆਹ ਜਿਹੜੀ ਹੈਗੀ ਨਾ ਇਹ ਆਹ ਕੱਟੀ ਇਹ ਕੱਟੀ ਨੇ ਨਾ ਮਿੱਤਰੋ ਰਿਕਾਰਡ ਹੀ ਤੋੜੇ ਹੋਇਆ ਹੁਣ ਵੀ ਬਹੁਤ ਜਿਆਦਾ ਚੰਗੀ ਹੈ ਪਰ ਪੁੱਛਣਾਗੇ ਆਪਾਂ ਜੇ ਹੁਣ ਇਹ ਦੇਣੀ ਹੋਈ ਤੇ sire ਕਿਵੇਂ ਕਰਨਾ ਆਹ ਆ ਕੱਟੀ ਦਾ ਆ ਜਿਹੜੀ ਚੰਗੇ ਦਾ ਸਸਰੀ ਘਰ ਬਈ ਸਸਰੀ ਘਰ ਬਈ ਸਸਰੀ ਘਰ ਫਿਰ ਹਾਲ ਤਾਂ ਬਈ ਇਹਦਾ ਹਜੇ ਕੋਈ ਵਿਚਾਰ ਹੈ ਨਹੀਂਗਾ ਹਨਾ ਠੀਕ ਹੈ ਤੇ ਬਾਕੀ ਆਹਨੋਂ ਮੇਲੇ ਆ ਮਣੀ ਉਹਦਾ ਚੰਗੀ ਕੀਮਤ ਲੱਗੀ ਸੀ ਇਹ ਤੇ ਹਨਾ ਆਪਣਾ ਕੋਈ ਵਿਚਾਰ ਨਹੀਂ ਸੀਗਾ ਕਈ ਵਾਰ ਚਲੋ ਆਇਆ ਹੁੰਦਾ ਕੋਈ ਚੰਗਾ ਹੁੰਦਾ ਕੋਈ ਰੀਪੀਟ ਵਾਲਾ ਵਧੀਆਂ ਚੰਗੇ ਆਪਾਂ ਨੂੰ ਦੇਖਦਾ ਲੱਗਿਆ ਹੋਇਆ ਸੀ ਇਹ ਮਿਆਲਾ ਹੁਣ ਫੋਨ ਲਾਈ ਜੇ 50 60 ਵਾਲਾ ਹਨਾ ਠੀਕ ਹੈ 10 ਦਾ ਲੱਗੇ ਜੇ ਆਪਾਂ ਦੇਤੀ ਨਹੀਂ ਗਈ ਉਹਦਾ ਠੀਕ ਹੈ 10 ਹੁਣ ਵੀ ਜਿੱਦੋਂ ਕੋਈ ਜ਼ਿਆਦਾ ਉੱਪਰ ਮਿਲਦੇ ਹੋ ਤਾਂ ਦੇ ਦਾਂਗੇ ਨਹੀਂ ਕੋਈ ਹੋਣੀਗਾ ਠੀਕ ਹੈ ਨਹੀਂ ਵੇ ਆ ਤੇ ਘਰੇ ਰੱਖੀ ਹੋਈ ਹੈ ਹਾਂ ਨਹੀਂਗਾ ਹਣ ਆ ਦੋਨੇ ਮੇਲੇ ਨੂੰ ਤਿੰਨੇ ਜਾਨਵਰ ਤਿਆਰ ਹੋ ਰਹੇ ਨੇ ਠੀਕ ਹੈ ਠੀਕ ਹੈ ਨੇ ਕਾ ਕੱਟੀ ਆਗੀ ਇੱਕ ਇਹ ਆਗੀ ਇੱਕ ਉਹ ਕੱਟਾਈ ਦੀ ਆਪਾਂ ਮੱਝ ਦੇ ਚਬਾਈ ਕਰਾਈ ਸੀ ਠੀਕ ਹੈ ਤੇ ਜਿਵੇਂ ਆਪਾਂ ਗੱਲ ਕਰ ਲਏ ਇਧਰਲੇ ਪਾਸੇ ਹੁਣ ਆਪਾਂ ਪਿੰਡ ਦਾ ਤੇਰਾ ਫਤੇਗੜ ਛੰਨਾ ਹਾਂ ਜੇਲਾ ਬਰਨਾਲਾ ਜੇਲਾ ਬਰਨਾਲਾ ਦਾ ਜੀ ਤੇ ਮੈਨੂੰ ਐਂ ਦੱਸ ਪਹਿਲਾਂ ਆਪਾਂ ਮੱਝ ਦਿਖਾਈਏ ਕਿ ਕੱਟੀ ਤੋਂ ਚੱਲ ਪਈ ਬਸ ਕਿਦੋਂ ਮਰਜ਼ੀ ਚੱਲ ਪਾ ਬਾਈ ਕੱਟੀ ਤੋਂ ਚੱਲ ਪਾ ਜੇ ਕੱਟੀ ਉਹ ਤਿੰਨੀ ਚੀਜ਼ ਦਿਖਾਵਾਂਗੇ ਤਿੰਨੀ ਟਾਪੜੇ ਤਿੰਨੀ ਚੰਗੇ ਨਹੀਂ ਠੀਕ ਹੈ ਤੇ ਬਾਕੀ ਆ ਹੁੰਦਾਗਾ ਕਿ ਆਪਣਾ ਵਪਾਰ ਆ ਥੋੜਾ ਜਿਹਾ ਕੰਮ ਘਟਾਇਆ ਹੋਇਆ ਸੀ ਉਹ ਲਈ ਜਾਂਦੇ ਸੀ ਨਾ ਸੌਂਗੀਆਂ ਤੌਰ ਤੇ ਲੈ ਲੈਣਾ ਕੋਈ ਹੁਣ ਕਰੇ ਥੋੜਾ ਜਿਹਾ ਕੰਮ ਖੋਏ ਪਨੀਰ ਦਾ ਆਪਣਾ ਵਧੀਆ ਚੱਲਦਾਗਾ ਠੀਕ ਹੈ ਗੱਲ ਤੇ ਤਾਂ ਕਰਕੇ ਕੋਈ ਰੂਟੀਨ ਚ ਕੋਈ ਪਾ ਜੇ ਨਾ ਪਸੂ ਕੋਈ ਚੰਗਾ ਮਿਲ ਜਾਂਦਾ ਉਹ ਲੈ ਲਈ ਜਾਂਦਾ ਇੱਥੇ ਜਿਵੇਂ ਆ ਤੇਰੀ ਕੱਟੀ ਹੈਗੀ ਜਿਵੇਂ ਇਹਦਾ ਤੇਰੇ ਕੋਲ ਹੋ ਗਿਆ ਹੁਣ ਕੇ 4-5 ਮਹੀਨੇ ਦਾ ਹਾਂ ਹਾਂ ਬਾਈ ਮੇਰੇ ਕੋਲ ਇਹ ਆਪਣੇ ਡਾਕਟਰ ਸੀ ਮਿੱਤਰੋ ਤੋਂ ਲੈਂਤੀ ਸੀ ਇਹ ਅੱਛਾ ਇਹ ਤਰਨਾਟ ਦੀ ਇਹਦੀ ਮਾਂ ਲਾਹੌਰੀ ਦੀ ਸੀ ਠੀਕ ਹੈ ਤਰੌਲੇ ਮੇਲੇ ਦੇ ਪਿਛਲੇ ਸਾਲ ਦੀ ਮਾਂ ਮਿਲਕ ਬਿਊਟੀ ਚੌਥੇ ਨੰਬਰ ਦੇ ਸੀਗੀ ਠੀਕ ਹੈ ਪਤਾ ਨਹੀਂ ਤੀਜੇ ਦੇ ਸੀ ਜਾਂ ਤਨੇ ਚੌਥੇ ਦੇ ਸੀ ਅੱਛਾ ਇਹ ਹੈਗੀ ਤਰਣਾੜਦੀ ਹਾਂ 100 ਦੀ 100% ਤਰਣਾੜਦੀ ਕੋਈ ਮਰਜ਼ੀ ਦਾ ਟੈਸਟ ਵੀ ਕਰਾ ਲੈ ਡੀਐਨਏ ਹਾਂ ਡੀਐਨਏ ਤਾਂ ਕਦੀ ਗਾਰੰਟੀ ਹੈਗੀ ਇਹਦੀ ਠੀਕ ਹੈ ਗੱਲ ਤੇ ਇਹ ਹੁਣ ਉਮਰ ਕੰਨਿੰਗੋ ਕਿੰਨੀ ਕ ਹੋਗੀ ਬਾਈ ਉਮਰ ਬਾਈ ਇਹ ਮੰਨ ਕੇ ਚੱਲਣਾ ਛਵਾ ਕ ਸਾਲ ਦੀ ਮੰਨਣਾ ਹਣਾ ਤੂੰ ਛਵਾ ਕ ਸਾਲ ਦੀ ਹੈ ਹਾਂ ਹਾਂ ਮਾਰ ਕ ਮੂਰ ਕਾ ਇੰਨਾ ਚੰਗਾਗਾ ਹਾਂ ਪਹਿਲਾਂ ਬਹੁਤ ਰਾਮਨਦੀਪ ਮੰਗਦੇ ਵੀਰੇ ਵੇਚਣ ਦਾ ਇਰਾਦਾ ਕਰਨਗੇ ਦੋ ਤਿੰਨ ਮਈਆਂ ਵੇਚਣ ਵਾਲੀਆਂ ਮਈਆਂ ਖਰਾਬ ਹੋ ਗਏ ਮੌਸਮ ਬੜਾ ਖਰਾਬ ਸੀਗਾ ਅੱਛਾ ਦੋ ਕੁਮਈਆਂ ਦੇ ਕਟਰੂ ਮਰ ਗਏ ਹਨਾ ਤਾਂ ਕਰਕੇ ਵੀ ਹੁਣ ਚਲ ਮਹਾ ਕਟੀਆਂ ਦੋ ਤੇ ਦੋ ਹੈਗੀਆਂ ਨੇ ਉਹ ਇਹਨੂੰ ਵੀ ਉਹ ਕਰ ਲਾ ਇਹਨੂੰ ਵੇਚ ਕਰਦਾ ਹਾਂ ਜੀ ਇਹ ਫਿਰ ਇਹਦਾ ਕੀ ਭਾਪੂ ਕੀ ਆ ਭਾਪਾ ਇਹਦਾ ਫੋਨ ਤੇ ਕਰ ਲਾਂਗੇ ਰਮਨ ਦੀ ਫੋਨ ਫੁੱਲੀ ਫਿਰ ਮੜਾ ਤੋੜ ਕੇ ਦਿਖਾ ਦਈਏ ਆਪਾਂ ਲੈ ਵੀ ਇਹੇ ਦੇਖ ਲਓ ਤੁਸੀਂ ਇਹਦੇ ਜਿਹੜੇ ਹੈਗੇ ਨਾ ਵੀ ਮੱਥੇ ਦੀ ਮੂਹ ਦੀਆਂ ਨਿਸ਼ਾਨੀਆਂ ਸਾਰੀਆਂ ਪੂਛ ਦੇਖ ਲਓ ਬਾਕੀ ਇੱਕ ਪੈਰ ਚਿੱਟਾ ਇਹ ਇਹੇ ਦੇਖ ਚੱਟ ਝੋਲੀ ਤਾਂ ਚੰਗੀ ਆ ਓਏ ਦੋ ਦੋਨੇ ਪੈਰਾਂ ਦੀ ਮਾਰ ਲੈਦੇ ਜੈਜ ਮਾਰਕਿੰਗ ਆ ਗਈ ਦੋ ਥੋੜੇ ਥੋੜੇ ਨੇ ਵੀ ਲੈ ਵੀ ਦੋਨੇ ਪੈਰ ਜਿਹੜੇ ਹੈਗੇ ਮਾਰਕਿੰਗ ਦੇ ਵਿੱਚ ਹੈਗੇ ਬਾਈ ਕੋਲੇ ਆ ਨੀਲੀ ਰਾਵੀ ਦੀ ਕੱਟੀ ਜਿਹੜੀ ਤੁਸੀਂ ਦੱਸੋਗੇ ਕਿਵੇਂ ਲੱਗੀ ਤੇ ਇਹ ਦੇਖੋ ਤੁਸੀਂ ਮੂੰਹ ਦੀ ਜਿਹੜੀ ਹੈਗੀ ਭਾਈ ਤੇਰੀ ਕੱਟੀ ਸੋਹਣੀ ਆ ਹਣਾ ਕੀ ਆਇਆ ਰਮਦੀ ਚਲੋ ਆਪਾਂ ਰੇਡ ਕਰ ਹੀ ਦਿੰਨੇ ਹਣਾ ਬਾਕੀ ਆਪਣੇ ਕੋਲੇ ਵੀ ਟਾਈਮ ਨਹੀਂ ਜਦੋਂ ਹਣਾ ਉਹ ਹੁੰਦਾ ਕੋਈ ਕਿੰਨੀ ਜੇ ਮੰਗੀ ਚੱਲੀਏ 60 ਮੰਗੀ ਚੱਲੀਏ ਠੀਕ ਆ ਨਾ 55000 ਰੁਪਏ ਦੀ ਕੱਟੀ ਦੇ ਦਾਂਗੇ ਇਹ ਆ 55 ਦੀ ਹਾਂ ਕਿਉਂ ਆ ਮੁਰਕੇ ਵਾਲਾ ਫੋਨ ਲਾ ਗਿਆੰਦਾ ਵਾਲਾ ਕਹਿੰਦਾ ਜੇ ਤੋ ਕੋਈ ਹੋਰ ਤੋਂ ਵਧੀਆ ਚੱਲ ਵੇਖ ਗਈ ਠੀਕ ਆ ਕਹਿੰਦੇ ਹੀ ਆਪਾਂ ਨੂੰ ਵੀ ਠੀਕ ਆ ਤੇ ਜਿਵੇਂ ਤੇਰੇ ਕੋਲੇ ਹੁਣ ਇਧਰਲੇ ਪਾਸੇ ਜਿਹੜੀ ਤੇਰੀ ਆਹਾਂ ਮੱਝ ਆ ਗਈ ਬਾਈ ਇਹਨੂੰ ਬਾਹਰ ਕੱਟ ਕੇ ਰਾ ਇਹ ਲਿਆ ਲਿਆ ਕਰਾ ਇਧਰ ਲੰਮੀ ਲੈ ਜਾ ਕੇ ਲਾ ਇਹਨੂੰ ਆਪਾਂ ਤੋਰ ਕੀ ਦਿਖਾ ਦਈਏ ਤੇ ਆ ਦੇਖ ਲਓ ਮਿੱਤਰੋ ਤੁਸੀਂ ਨਾ ਇਹ ਪੂਰੀ ਜਾਤ ਕੁਆਲਿਟੀ ਵਾਲੀ ਆ ਜਰਨਾ ਲੇਵਾ ਤਾਂ ਜਿਵੇਂ ਆਪਾਂ ਗੱਲ ਕਰਕੇ ਫੁੱਟ ਚੌੜਾ ਲੇਵਾ ਆ ਗਿਆ ਤੇ ਲੈਵੇ ਨੂੰ ਜਿਹੜਾ ਥਣ ਲੱਗਿਆ ਨਾ ਉਹ ਵੀ ਬਾ ਕਮਾਲ ਆ ਮੂਰੋ ਤੁਸੀਂ ਆ ਦੇਖੋ 나ੜ ਦੁੱਧ ਵਾਲੀ ਆ ਦੇਖੋ ਥਣ ਦੇਖ ਲਓ ਨਾਲੇ ਬਾਕੀ ਤੁਸੀਂ ਤੇ ਲੈ ਚੱਲ ਲੈ ਚੱਲ ਤੇ ਉੱਤੋਂ ਵੀ ਜਿਹੜੀ ਹੈਗੀ ਨਾ ਪਲੀ ਮੈਂ ਕਹਿੰਨਾ ਯਾਰ ਸਮੀ ਪਲੀ ਜਿਹੜੀ ਹੈਗੀ ਆ ਨਾ ਫੁੱਲ ਸਮੀ ਪਲੀ ਆ ਤਿਆਰ ਦੁੱਧ ਵਾਲੀ ਆ ਨੰਮੀ ਤੁਰ ਕੇ ਲੈ ਜਾ ਸੀਰਿਆ ਇਹ ਆ ਦੇਖ ਲਓ ਮਿੱਤਰੋ ਤਿਆਰ ਦੁੱਧ ਵਾਲੀ ਜਿਹੜੀ ਮੱਝ ਹੈਗੀ ਨਾ ਇਹ ਚੈੱਕ ਕਰ ਲਓ ਲੈਵੇ ਤੋਂ ਜਿਹੜੀ ਹੈਗੀ ਭਈ ਚੜਾਈ ਚਦੂਈ ਦੇਖ ਚੱਟ ਸਿਰੇ ਬੰਨ ਕੇ ਰਹਿਣੋ ਇੱਥੇ ਖੜ ਜਾ ਇੱਕ ਮਿੰਟ ਮੈਨੂੰ ਐਂ ਦੱਸ ਵੀ ਜਿਹੜੀ ਤੇਰੀ ਇਹ ਮੱਝ ਆ ਗਈ ਕਿੰਨਵਾ ਸੂਆ ਸੂਈ ਹੋਈ ਐ ਬਾਈ ਇਹ ਆਪਣੀ ਖਰੀਦੀ ਹੋਈ ਆ ਤੀਜਾ ਸੂਆ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਠੀਕ ਐ ਤੇ ਇਹਨੂੰ ਅੱਜ 20 ਤੋਂ 21 ਦਿਨ ਹੋ ਗਏ ਸੂਈ ਨੂੰ ਕਿੰਨਾ ਦੁੱਧ ਤਿਆਰ ਦੇ ਦੇਂਗਾ ਦੁੱਧ ਹੁਣ ਆਪਾਂ 17 ਕਿਲੋ ਕੰਡੇ ਦਾ ਤਿਆਰ ਦੇ ਦਾਂਗੇ ਜਿਹੜਾ ਮਰਜ਼ੀ ਆ ਦਾ ਕੰਡਾ ਲੈ ਕੇ ਆ ਜੇ ਦੋ ਟਾਈਮ ਚਬਾਈ ਕਰ ਲੈ ਤਿੰਨ ਟਾਈਮ ਕਰ ਲੈ ਅੱਜ ਜੀ ਕਿਹੜੀ 17 ਕਿਲੋ ਆ ਠੀਕ ਐ ਠੀਕ ਐ ਤੇਰੇ ਕੋਲ ਕਿੰਨੇ ਦਿਨ ਹੋ ਗਏ ਇਹਨੂੰ ਆਈ ਨੂੰ ਮੇਰੇ ਕੋਲੇ ਬਾਈ ਇਹਨੂੰ ਚੌਥਾ ਦਿਨ ਆਗਾ ਤੀਜਾ ਚੌਥਾ ਦਿਨ ਹੋ ਗਿਆ ਤੀਜਾ ਚੌਥਾ ਦਿਨ ਹੁਣ 17 ਕਿਲੋ ਕੰਡੇ ਲਾ ਦੇਗਾ 14 ਕਿਲੋ ਕਿਹੜਾ ਮਰਜੀ ਕੰਡੇ ਲਾ ਕੇ ਲੈ ਜਾਏ ਹੁਣ ਠੀਕ ਆ ਗੱਲ ਆਪਾਂ ਚੋਣੇ ਆ ਬਾਕੀ ਇਹਦਾ ਜਿਹੜਾ ਕਟਾਗਾ ਉਹ ਚੀਮਿਆਂ ਵਾਲਾ ਨਹੀਂ ਹੈਗਾ ਹਾਂ ਸਣ ਕਾਫੀ ਮੇਲੇ ਦਿੱਤਿਆ ਹੋਇਆ ਹਾਂ ਹਾਂ ਉਹਦਾ ਹੋਗਾ ਠੀਕ ਆ ਉਹਦਾ ਕਟਾ ਆ ਗਿਆ ਖਾ ਚੂਹੂਣੀ ਦੇ ਲੱਗਿਆ ਹੋਇਆ ਕਟਾ ਠੀਕ ਹੈ ਜਦੋਂ ਚੂਣੀਆਂ ਥਾਪੀ ਮਾਰ ਕੇ ਬਹਿ ਜਾਓ ਮੈਂ ਇਹਨੇ ਪੱਛਮ ਜਾਣਾਗਾ ਠੀਕ ਹੈ ਠੀਕ ਹੈ ਨਾ ਚੋਕੇ ਕੰਡੇ ਦਾ ਲਾਉਂਦੀ ਆਪਾਂ ਹਾਂ ਆ ਬੈਠੀ ਇੱਥੇ ਬੈਠੀ ਉੱਥੇ ਬਹਿ ਜੂ ਹੁਣ ਤੌਰੇ ਆਡੇ ਝੋਲੇ ਰਮਨਦੀਪ ਇੱਕ ਧਾਰ ਦਾ ਨਹੀਂ ਫਰਕ ਪੈਂਦਾ ਮਾਂ ਕਹ ਲੈ ਆਡੇ ਝੋਲੇ ਠੀਕ ਹੈ ਗਾੜੀ ਵੀ ਆਏ ਮਨ ਕਹ ਲੈਣ 2.5 ਕਿਲੋ ਤੋਂ ਪ੍ਰਾਇਮ ਹੁਣ ਗਾੜੀ ਹੈਗੀ ਠੀਕ ਹੈ ਗੱਲ ਇਹ ਬੈਠੀ ਹੋ ਕੇ ਰਮਾੜਾ ਦੇਖਗੇ ਝੱਟ ਫਿਰ ਅਗਲਾ ਕਹਿ ਦਿੰਦਾ ਕੇਰਾ ਪਰ ਹੁਣ ਆਪਾਂ ਪ੍ਰਤਿਆਵਾ ਮੈਂ ਨਾ ਵੀਡੀਓ ਬੰਦ ਨਹੀਂ ਕਰਦਾ ਤੇਰੀ ਇਹ ਪਾਣੀ ਵਾਲੀ ਬਾਲਟੀ ਲਿਆ ਨਾ ਹਾਂ ਤਾਰਾ ਮਰਵਾ ਦੀ ਜੀ ਹਾਂ ਲੈ ਆ ਲੈ ਕੋਈ ਗੱਲ ਨਹੀਂ ਪਾਣੀ ਵਾਲੀ ਬਾਲਟੀ ਲੈ ਨਾ ਉਹਨੂੰ ਛੱਡ ਗਈ ਉਹ ਹੋ ਜਾ ਕਿਵੇਂ ਮਰਜੀ ਲੈ ਛੱਡਣ ਦੀ ਲੋੜ ਨਹੀਂ ਮੂਰੇ ਦਾ ਗੇਰਾ ਕਰਨਾ ਪੋਣਾ ਆ ਚਲ ਕਰ ਲੈ ਐ ਤਾਂ ਕੀ ਹੁੰਦਾ ਐ ਹੁਣ ਤੁਰਤ ਪਸੂ ਤੋਰੇ ਫੇਰੇ ਵਾਲਾ ਤਾਂ ਹੋ ਜਾਂਦਾ ਹੁੰਦਾ ਜੇਦੋਂ ਆਪਾਂ ਨਾ ਪਸੂ ਖੜਾ ਹੋਵੇ ਟਿੱਕ ਕੇ ਉਦੋਂ ਗੱਲ ਵੱਖਰੀ ਹੁੰਦੀ ਐ ਹੁਣ ਮੈਂ ਵੀ ਉੱਪਰ ਐ ਪਾਣੀ ਪਾਣੀ ਮਾਰ ਲੈ ਨਾ ਜੇ ਬੰਦਾ ਕਹਿੰਦੇ ਵਧੀਆ ਉਤਰਿਆ ਹੁੰਦਾ ਬਸ ਚਲ ਆਪਾਂ ਤੁਹਾਨੂੰ ਦਿਖਾਈ ਆ ਇਹ ਕਿਹੜਾ ਕੋਈ ਉਹ ਚੀਜ਼ ਦਾ ਗਾਰੰਟੀ ਰਾਵਣ ਦੀ ਇਹ ਤਾਂ ਮੈਨੂੰ ਤੇਰਾ ਪਤਾ ਆ ਪੂਰ ਛੱਟਾ ਠੀਕ ਆ ਨਾ ਤੇ ਕੋਈ ਥਾਂ ਤੇ ਦੁੱਧ ਬਾਦ ਘਾਟ ਹੋਵੇ ਠੀਕ ਹੈ ਨਾ 17 ਕਿਲੋ ਕਿਹਾ ਹਾਂ ਪਾਇਆ ਤੇ ਫੇਰ ਇਧਰ ਉਧਰ ਕਈ ਵਾਰ ਅਗਲਾ ਚੋਣ ਵੜਿਆ ਆਉਂਦਾ ਹੋ ਸਕਦਾ ਬਾਦ ਵੀ ਛੱਕਦੀ ਆ ਜੀ ਪਾਇਆ ਤੇ ਫੇਰ ਘਟ ਵੀ ਸਕਦੀ ਆ ਪਰ ਜਿੰਨਾ ਹੈਗਾ ਕੰਡੇ ਦਾ ਦੁੱਧ ਦਾ ਬੈਠਿਆ ਕੰਡੇ ਇਹ ਰੋੜ ਬੈਜੇ ਥੱਲੇ ਕੋਈ ਮਰਜੀ ਹੋਣੀ ਉਹ ਰਾਮਨਾ ਖਾਈ ਜਾਂਦੀ ਆ ਦੇਖੇ ਠੀਕ ਹੈ ਕੋਈ ਹੋਣੀ ਹੈ ਨਾ 2 ਟਾਈਮ ਅਗਲੇ ਨੇ ਬਾਈ ਰੁਪਏ ਦੇ ਦੇਣੇ ਹੁੰਦੇ ਆਪਾਂ ਪਾਟੇ ਮਾੜੀ ਧਰ ਤਾਂ ਮਾਰਦੇ ਹੁਣ ਨਾ ਕੰਮ ਕੱਟਾ ਥੱਲੇ ਕਾ ਨੂੰ ਮਾਰਨੀ ਰਾਮਦੇਵ ਜੀ ਦਾ ਹੋਣਾਗਾ ਹੈ ਥੱਲੇ ਕਾ ਨੂੰ ਮਾਰਨੀ ਜੇ ਦੋ ਆਪਾਂ ਗੈਰੰਟੀ ਦਿੱਤੀ ਆ ਜੇ ਕੋਈ ਆਊਗਾ ਗੱਲ ਜਿਹੜੀ ਆਪਣੀ ਗੱਲ ਦਾ ਕੋਈ ਦਾਮਣਾ ਹੋਵੇ ਉਹ ਗੱਲ ਨਹੀਂ ਹੈਗੀ ਵੀ ਅਗਲਾ ਹਰੇਕ ਕਹੇ ਦਾ 17 ਦੇ ਦੂ ਜਾਂ ਉਹ ਹੋਜੂ ਠੀਕ ਹੈ ਨਾ ਅੱਜ ਦੀ ਕਿਹੜੀ ਆਪਣੇ ਘਰੇ ਤਿਆਰ ਆ ਵਦਨ ਦੀ ਆਸ ਹੈਗੀ ਹੈਗੀ ਠੀਕ ਹੈ ਜਿਵੇਂ ਆਪਾਂ ਕਿਹ ਜਿੰਨਾ ਦੇ ਦੂਗੇ ਇਹਨਾਂ ਦੇ ਦੂ ਉਹ ਮੌਕੇ ਦੇਖਾਂਗੇ ਕੱਚੇ ਆਪਾਂ ਵੀ ਨਹੀਂ ਹੈਗੇ ਨਜ਼ਰ ਹਨਾ ਵੀ ਛੇਤੀ ਛੇਤੀ ਵੀ ਆ ਉਹ ਕਰ ਦਾਂਗੇ ਹਨਾ ਸਹੀ ਗੱਲ ਤੇ ਜਿੰਨਾ ਕੋ ਹੋਇਆ ਮੈਨੂੰ ਆਪਾਂ ਨੂੰ ਪਤਾ ਵੀ ਚੰਗੀ ਆ ਹੋ ਸਕਦਾ 20 ਕਿਲੋ ਕਰਦੇ ਦੋ ਦਿਨਾਂ ਨੂੰ ਠੀਕ ਹੈ ਠੀਕ ਯਾਰ ਤੇ ਜਿਹੜੀ ਤੇਰੇ ਕੋਲ ਗਾਂ ਆ ਗਈ ਆ ਬਾਈ ਇਹ ਗਾਂ ਜਿਹੜੀ ਹੈਗੀ ਆ ਤੇਰੀ ਕਿੰਨਾ ਆਸੂਸ ਬਹਿੜ ਇਹ ਬਾਈ ਦੋ ਦੰਦ ਦਾ ਮੂਰੋ ਦੋਹਾਂ ਦੋ ਦੰਦ ਮਾਲਕਾਂ ਦੇ ਸਲੇ ਸਾਹ ਨਾਲ ਆ ਪਏ ਜੈਗ ਦੀ ਆ ਅੱਛਾ ਠੀਕ ਹੈ ਨਾ ਇਸ ਟਾਈਮ ਦੁੱਧ 8 ਕਿਲੋ ਕੰਡੇ ਦਾ ਤਿਆਰ ਠੀਕ ਹੈ ਹਾਂ 10 ਦਾ 10-11 ਦਿਨ ਹੋ ਗਏ ਉਹਨਾਂ ਦੇ ਸੂਈ ਨੂੰ 10-11 16 ਕਿਲੋ ਦੁੱਧ ਤਿਆਰ 16 ਕਿਲੋ ਕੰਡੇ ਦਾ ਤਿਆਰ ਹੈ ਕੋਈ ਤੇ ਮਗਰ ਬੱਛਾ ਮਗਰ ਬੱਛਾ ਆ ਗਿਆ ਬਾਈ ਲੈ ਵੀ ਇਹ ਜਿਹੜੀ ਆਪ ਜੱਗ ਦੀ ਹੈ ਯਾਰ ਲੇਵਾ ਤਾਂ ਬਹੁਤ ਟਾਕੜਾ ਚੋਣ ਚਬਾਣ ਇੰਨਾ ਰਮਨ ਦੀ ਬਠੰਡੀ ਆਈ ਨਹੀਂ ਉਹ ਆ ਗਾੜੀ ਸਾਡੀ ਇੱਕੋ ਜਿਹਾ ਦੱਦਾ ਸੀ ਠੀਕ ਹੈ ਇਹ ਇਧਰ ਲਿਆ ਕੋਈ ਗੱਲ ਨਹੀਂ ਲੈ ਵੀ ਮਿੱਤਰੋ ਜਿਹੜੇ ਜਰਸੀ ਰੱਖਣ ਦੇ ਸ਼ਕੀਨ ਹੈ ਨਾ ਜਰ ਤੇਰੀ ਬਹਿੜ ਜਿਹੜੀ ਹੈਗੀ ਹੈ ਨਾ ਉਹ ਗੱਲ ਬਾਤ ਹੈ ਨਹੀਂ ਵੀ ਛੋਟੀ ਜੀ ਹੋਊਗੀ ਪੰਜਾਬ ਵਾਲੀ ਜਰਸੀ ਜਿਵੇਂ ਆਪਾਂ ਵੱਡੇ ਕਹਿ ਸਕਦੇ ਆ ਉਹ ਆ ਗਾਂ ਦਾ ਲੇਵਾ ਵੀ ਮਿੱਤਰਾ ਰਿਕਾਰਡ ਤੋੜੀ ਆ ਚੰਗੀ ਆ ਜਿੰਨੀ ਕਹੇਗੀ ਆ ਕਹਿਣ ਵਾਲੀ ਗੱਲ ਨਹੀਂ ਹੈਗੀ ਇਹ ਮਿੱਤਰੋ ਦੇਖਿਓ ਹੁਣ ਤਾਂ ਨਾ ਇੱਕ ਤਾਂ ਜਖਣਾ ਇਹ ਪੱਟੀ ਬੈਠਾ ਇਹ ਬਾਕੀ ਆ ਮੈ ਦਵਾਈਆਂ ਹੁੰਦੀਆਂ ਨਹੀਂ ਨਮਾਉਣ ਦਾ ਰਾਵਣ ਦੀ ਪਾ ਨਮਾਉਣ ਨਾਲ ਕਿਹੜਾ ਕੋਈ ਜ਼ਿਆਦੀ ਹੋ ਹੋ ਜਾਂਦੀਆਂ ਨੇ ਹਨਾ ਚਲੋ ਠੰਡ ਹੈਗੀ ਸੀ ਆਪਾਂ ਨੂੰ ਕੋਈ ਜ਼ਿਆਦਾ ਵੀਡੀਓ ਬਣਾਉਣ ਦਾ ਹੈ ਉਹ ਵੀ ਨਹੀਂ ਸੀਗਾ ਹਨਾ ਵੀ ਆਪਾਂ ਬਣਾਵਾਂਗੇ ਜਦੋਂ ਆਪਣੀ ਕੁਦਰਤੀ ਗੱਲ ਹੋ ਗਈ ਤੇ ਫਿਰ ਐਸੇ ਲੋਟ ਜਿਹੜੀ ਤੂੰ ਹੈਗਾ ਵੀ ਲਿਬੜੀਆਂ ਤੇ ਪੜੀਆਂ ਵੇਚਣ ਨੂੰ ਫਿਰਦਾ ਹੈ ਤੇ ਲਿਬੜ ਤਾਂ ਆ ਜਿਹੜਾ ਯਾਰ ਸ਼ੌਣਾ ਹੁੰਦਾ ਸ਼ੌਣਾ ਦਾ ਸ਼ੌਣ ਹੀ ਰਹਿੰਦਾ ਹਨਾ ਠੀਕ ਹੈ ਹੁਣ ਨਮਾ ਉਹਨੇ ਵੀ ਆਪਾਂ ਸਪਲਾਈਆਂ ਕਰੀ ਚੱਲੀਏ ਹਨਾ ਨਮਾ ਕੇ ਉਹ ਲਾ ਕੇ ਉਹ ਚੀਜ਼ ਦਾ ਨਹੀਂ ਕੋਈ ਹੋਣਾ ਨਹੀਂ ਹੁਣ ਇਹ 16 ਲੀਟਰ ਦੁੱਧ ਤਿਆਰ ਆ 20 20 ਤੇ ਵਗ ਜੂਗੀ ਕੋਈ ਰਾਮ ਨਾ ਜਾਉ ਰਾਮ ਦੀ 20 ਤੇ ਇੱਧਰ ਲੈ ਆਣਾ ਇੱਧਰ ਉਹ ਬੱਚੇ ਦਾ ਵਾਲਾ ਕਰਦੀ ਆ ਲੈ ਚੱਲ ਫਿਰ ਬਣਦੇ ਕੋਈ ਗੱਲ ਲੈ ਵੀ ਆਹ ਦੇਖ ਲਓ ਬਹਿੜ ਦਾ ਚੈੱਕ ਕਰ ਲਓ ਜਿਗਾਰਡਮੈਂਟ ਨਹੀਂ ਮੈਨੂੰ ਅਜ ਦੱਸ ਸੀ ਅਸੀਂ ਉਹੀ ਆ ਗਿਆ ਬਿਨ ਸੱਦੇ ਤੋਂ ਆ ਗਿਆ ਮੈਂ ਹੁਣ ਹਾਂ ਹੈ ਮੇਲੇ ਮੇਲੇ ਤੇ ਆਇਆ ਸੀ ਅੱਜ ਮੇਲੇ ਤੇ ਆਇਆ ਸੀ ਕਹਿੰਦਾ ਦੇਖ ਕਰਦਾ ਸਿਰੇ ਤੇ ਹੋ ਜਾਂਦੇ ਅਗਲਾ ਅਗਲਾ ਐਨੀ ਗੱਲ کہہ ਕੇ ਭਾਈ ਕੱਢ ਦਣਿਆ ਮਹਾ ਆਜਾ ਮੈਂ ਕਰ ਦੁੱਧ ਤਿਆਰ ਵਾਲੀ ਦੇ ਦਣਿਆ ਹੈ ਬਾਕੀ ਰਮਨਦੀਪ ਹੋਰ ਜਿੰਨਾ ਹੁਣ ਦੁੱਧ ਉਹਦੇ ਥੱਲੇ ਆਗਾ ਆਪਾਂ 17 ਕਹਾਂਗੇ ਹੋ ਦੇ ਹੋ ਸਕਿਆ 4 ਦਿਨਾਂ ਨੂੰ ਅਗਲਾ ਆਪਾਂ ਨੂੰ ਫੋਨ ਲਾਉਗਾ ਭਾਈ ਤੁਸੀਂ ਉਹਦੇ ਹੁਣ ਮੋਲੇ ਦਾ 17 ਦੇ ਹਿਸਾਬ ਨਾਲ ਹੋਊਗਾ ਜੇ ਕੱਲ ਨੂੰ 20 ਕਿਲੋ ਕਰ ਦਿੱਤਾ ਉਹ ਰੇਟ ਹੋਊਗਾ ਠੀਕ ਹੈ ਠੀਕ ਹੈ ਲੇਕਿਨ 20 ਤੇ ਆਪਾਂ ਨੂੰ ਪਤਾ ਆਖ ਹੈ ਜੀ 20 ਕਿਲੋ ਤੇ ਜਾਊ ਵੀ ਉਹ ਹਾਂ ਨੀ ਚਲੋ ਚੰਗੀ ਗੱਲ ਆ ਚੰਗੀ ਚੀਜ਼ ਦਿਓ ਕਿਸੇ ਨੂੰ ਹਨਾ ਦੁੱਧ ਚੋਕੇ ਨਾ ਕੋਈ ਕੋਈ ਦਿੰਦਾ ਹਾਂ ਭਾਈ ਕੋਈ ਵੀ ਆਪਾਂ ਕਹਿਆ ਨਾ ਜੋ ਚੰਗੇ ਰੁਪਏ ਲਾਉਣੇ ਨੇ ਹਨਾ ਤੇ ਦੁੱਧ ਪਹਿਲੀ ਗੱਲ ਤਾਂ ਵੀ ਜਿੱਥੇ ਦੋ ਲੈਣੀ ਉੱਥੇ ਇੱਕ ਲੈ ਲਓ ਹਨਾ ਚੰਗੇ ਦੁੱਧ ਵਾਲੀ ਲੈ ਲਓ ਬਹੁਤ ਘੱਟ ਮਿਲਦੀਆਂ ਨੇ ਆਹ ਲੱਗ ਮੇਰੇ ਕੀ ਕੋਦੋਂ ਪਹਿਲਾਂ ਵੀ ਮਨ ਚੰਗੇ ਦੁੱਧਾਂ ਹੀ ਲੈਤੀ ਸੀ ਕਿਉਂਕਿ ਜਿਹੜਾ ਮੌਸਮ ਬਾਲਾ ਖਰਾਬ ਸੀਗਾ ਫਿਰ ਘਰੇ ਰੱਖਣੇ ਪਈ ਅੜ ਗੀਆਂ ਹਨਾ ਤੇ ਕੋਦੋਂ ਦੇ ਬੱਚੇ ਵੀ ਮਰ ਗਏ ਸਹੀ ਗੱਲ ਠੀਕ ਹੈ ਗੱਲਾਂ ਇਹ ਸਾਰਾ ਕੁਝ ਹੀ ਕਰਨਾ ਪੈਂਦਾ ਹਨਾ ਸਾਰਾ ਕੁਝ ਹੀ ਚੱਲੀ ਜਾਂਦਾ ਚੱਲ ਜਾਂਦਾ ਕਿਤੇ ਵਾਧਾ ਕਿਤੇ ਘਾਟਾ ਹ ਅਈ ਚੱਲਣਾ ਜਿਹੜਾ ਸ਼ੌਂਕ ਲੱਗਿਆ ਹੋ ਫਿਰ ਪੂਰਾ ਕਰਨਾ ਵੀ ਹੋਇਆ ਹਾਂ ਹਾਂ ਬਾਕੀ ਆਇਆ ਰਾਮਦੀਪ ਸੌਂਕਿਆ ਲੈ ਲਈਦਾ ਚੱਲ ਦੋ ਕੋਈ ਉਹ ਹੁੰਦੇ ਹੈਗੇ ਹਨਾ ਸਹੀ ਗੱਲ ਹੈ ਤੇ ਜ਼ਿਆਦਾ ਨਹੀਂ ਹੈਗਾ ਵੀ ਫੁੱੜੀ ਚੱਲੋ ਲਈ ਚੱਲੋ ਹਨਾ ਜਿਹੜੇ ਆਪਦੇ ਮਨ ਨੂੰ ਚੰਗੇ ਲੱਗੋਣਾ ਪਤੰਨੀ ਤਿੰਨੀ ਦਿਖਾਏ ਨੇ ਤਿੰਨੀ ਚੰਗੇ ਪੀਛ ਨੇਗੇ ਨੰਬਰ ਕਿਹੜਾ ਚੱਲਦਾ ਸੀ ਤੇ 81461 70809 ਇਹ ਨੰਬਰ ਆ ਗਿਆ ਹਾਂ ਪਿੰਡ ਪਤੇਗੜ ਸਨਾਂ ਜੇਲਾ ਬਰਨਾਲਾ ਤੇ ਬਹੁਤ ਬਹੁਤ ਧੰਨਵਾਦ ਬਈ ਤੇਰੇ ਜਿਹੜਾ ਮੌਕਾ ਦਿੱਤਾ ਤੇ ਗਾਈ ਦਾ ਰੇਟ ਵੀ ਆਪਾਂ ਦੱਸੀ ਤੰਨੇਗੇ ਹਨਾ ਫੋਨ 'ਚ ਕੀ ਦੇ ਗਾਈ ਦਾ ਦੱਸ ਦੇ ਗਾਈਂ ਭਈਆ 60000 ਰੁਪਏ ਦੇ ਦਾਂਗੇ ਆਪਾਂ ਹਾਂ ਨਾ ਠੀਕ ਹੈ ਨਾ ਹਾਂ ਇਹ ਮੇ ਕੋਈ ਮੰਗੀ ਜਾਂ ਲੈ ਕੋਈ ਹੋਣੀ ਕਿਉਂ ਮੇਰਾ ਮੁੱਲ ਦੱਸਣ ਦਾ ਆਇਆ ਹੋਣਾ ਵਿੱਚ ਕਿਸੇ ਨੇ 50 ਲਾਣਾ 40 ਲਾਣਾ ਹੁੰਦਾ 60 ਲਾਣਾ ਹੁੰਦਾ ਮੱਝ ਦਾ ਮੱਝ ਦਾ ਮੱਝ ਦਾ ਮੱਝ ਦਾ ਬਾਈ ਰੇਟਰ ਹੂ ਫੋਨ ਤੇ ਕਿਉਂ ਮੱਝ ਦਾ ਹੈ ਆਪਾਂ ਨੂੰ ਤਿੰਨ ਦਿਨ ਹੋ ਗਿਆ ਜੀ ਇੰਨਾ ਚੰਗਾ ਦੁੱਧ ਕੱਢੀ ਜਾਂਦੀ ਹੈਗੀ ਹੈ ਨਾ ਤੇ ਵੀ ਜੇ ਵਧੀਆ ਕੀਮਤ ਆਪ ਵੀ ਲਾ ਕੇ ਲੈਂਦੀ ਹੈਗੀ ਹੈ ਨਾ ਦੁੱਧ ਵੀ ਆਪਾਂ ਵੀ ਮੰਨ ਕੇ ਜਾਂ ਲੈ ਇੱਕ ਟਾਈਮ ਖਾਲੀ ਕਰੀ ਸੀ ਜੀ ਦੋ ਟਾਈਮ ਕੰਡਾ ਲਾ ਕੇ ਫੇਰ ਲਿਆਂਦੀ ਆ ਆਪ ਹੀ ਆਲੇ ਨੂੰ ਕਹਿੰਦੇ ਕੱਟਾ ਵਾ ਖਾਲੀ ਕਰ ਲੈ ਦੋ ਟਾਈ ਬਹੁਤ ਬਹੁਤ ਧੰਨਵਾਦ ਤੇਰਾ ਬਾਈ ਤੇ ਲੋ ਵੀ ਮਿੱਤਰੋ ਜਿਹੜੇ ਬਾਈ ਨੇ ਸੀਰੀ ਨੇ ਆਖਿਆ ਵੀ ਪਹਿਲਾਂ ਕੰਡਾ ਲਾ ਕੇ ਲੈ ਜੀ ਕੋਈ ਬੰਦਾ ਹਨਾ ਮੱਝ ਤੇ ਪੌੜੀ ਹੋਏ گا ਦੋਨੇ ਚੰਗੀਆਂ ਨੇ ਇੱਕ ਆਗੀ ਬਾਈ ਕੋਲ ਕੱਟੀ ਕਿਵੇਂ ਲੱਗੇ ਜਾਨਪਰ ਦੱਸਿਓ ਜਰੂਰ ਧੰਨਵਾਦ